ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਸੋਇਆ ਚੰਕਸ ਤੇ ਸ਼ਿਮਲਾ ਮਿਰਚ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਬਿਲਕੁਲ ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ। ਸ਼ਾਇਦ ਹੀ ਤੁਸੀਂ ਕਦੇ ਇਸ ਤਰੀਕੇ ਨਾਲ ਬਣਾਈ ਹੋਊਗੀ। ਸੋਇਆਬੀਨ ਦੀ ਸਬਜ਼ੀ ਬਹੁਤ ਤਰੀਕੇ ਨਾਲ ਬਣਾਈ ਜਾਂਦੀ ਹੈ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜਿਹੜੇ ਸੋਇਆਬੀਨ ਨਹੀਂ ਖਾਣਾ ਪਸੰਦ ਕਰਦੇ ਉਹ ਵੀ ਖਾਣਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਫੇਸਬੁੱਕ ਤੋਂ ਦੇਖ ਰਹੇ ਹੋ, ਪੇਜ ਨੂੰ ਫੋਲੋ ਜ਼ਰੂਰ ਕਰਿਓ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਲਈ ਅਸੀਂ 1 ਕੱਪ ਸੋਇਆਬੀਨ ਦੀਆਂ ਬੜੀਆਂ ਲਈਆਂ। ਇਹਨਾਂ ਨੂੰ ਸੋਇਆ ਚੰਕਸ ਵੀ ਕਿਹਾ ਜਾਂਦਾ ਤੇ ਨਿਊਟਰੀ ਵੀ ਕਿਹਾ ਜਾਂਦਾ ਆ। ਜਿੰਨੀ ਮਾਤਰਾ ਵਿੱਚ ਤੁਸੀਂ ਸਬਜ਼ੀ ਬਣਾਉਣਾ ਚਾਹੁੰਦੇ ਹੋ ਉਹਦੇ ਅਕੋਰਡਿੰਗ ਲੈ ਸਕਦੇ ਹੋ। ਮੈਂ 1 ਕੱਪ ਲਿਆ ਸੀਗਾ। ਤੇ ਇਹਨਾਂ ਨੂੰ ਅਸੀਂ ਜਦੋਂ ਵੀ ਸਬਜ਼ੀ ਬਣਾਉਣੀ ਹੈ, ਸਬਜ਼ੀ ਬਣਾਉਣ ਤੋਂ ਅੱਧਾ ਘੰਟਾ ਪਹਿਲਾਂ ਅਸੀਂ ਸਾਫ਼ ਪਾਣੀ ਵਿੱਚ ਭਿਓ ਕੇ ਰੱਖ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਣ। ਬਿਲਕੁਲ ਫੁੱਲ ਚੁੱਕੀ ਹੈ, ਮੈਂ ਅੱਧਾ ਘੰਟਾ ਪਹਿਲਾਂ ਭਿਓ ਕੇ ਰੱਖ ਦਿਆ ਸੀਗਾ ਇਹਨਾਂ ਨੂੰ। ਇਹਨਾਂ ਨੂੰ ਹੁਣ ਇਹਦੇ ਵਿੱਚ ਪਾਣੀ ਹੁੰਦਾ ਜਿਹੜਾ ਬਿਲਕੁਲ ਨਿਚੋੜ ਲੈਣਾ ਅਸੀਂ। ਇਹਨਾਂ ਵਿੱਚ ਜਿਹੜਾ ਵਾਈਟ ਸਟਾਰਚ ਹੁੰਦਾ ਉਹ ਚੰਗੀ ਤਰ੍ਹਾਂ ਨਿਚੋੜ ਲੈਣਾ, ਕਿਉਂਕਿ ਉਹ ਆਪਣੇ ਸਰੀਰ ਲਈ ਵਧੀਆ ਨਹੀਂ ਹੁੰਦਾ। ਜਿਹੜਾ ਵਾਈਟ ਵਾਲਾ ਪਾਣੀ ਨਿਕਲਦਾ ਇਹਨਾਂ ਵਿੱਚ ਤੋਂ, ਉਹ ਚੰਗੀ ਤਰ੍ਹਾਂ ਨਿਚੋੜ ਕੇ ਇਹਦੀ ਸਬਜ਼ੀ ਬਣਾਵਾਂਗੇ ਅਸੀਂ। ਇਹਨਾਂ ਨੂੰ ਇਸ ਅਲੱਗ ਬਰਤਨ ਵਿੱਚ ਕੱਢ ਲਵਾਂਗੇ ਇਸ ਤਰੀਕੇ ਨਾਲ। ਹੁਣ ਗੈਸ 'ਤੇ ਇੱਕ ਪੈਨ ਵਿੱਚ ਅਸੀਂ ਪਾਣੀ ਗਰਮ ਕਰ ਲੈਣਾ ਚੰਗੀ ਤਰ੍ਹਾਂ। ਇਹਦੇ ਵਿੱਚ ਪਾਵਾਂਗੇ ਅਸੀਂ 1 ਚਮਚ ਨਮਕ ਦਾ। ਨਮਕ ਅਸੀਂ ਜ਼ਿਆਦਾ ਹੀ ਪਾਵਾਂਗੇ, 1 ਚਮਚ ਪਾਵਾਂਗੇ ਭਰ ਕੇ। ਚੰਗੀ ਤਰ੍ਹਾਂ ਪਾਣੀ ਬੋਇਲ ਹੋ ਚੁੱਕਿਆ ਹੈ। ਇਹਦੇ ਵਿੱਚ ਅਸੀਂ ਆਪਣੀ ਸੋਇਆ ਚੰਕਸ ਹੈ ਜਿਹੜੀ ਉਹ ਇਹਦੇ ਵਿੱਚ ਐਡ ਕਰ ਦਾਂਗੇ, ਕਿਉਂਕਿ ਸੋਇਆ ਚੰਕਸ ਹੈ ਜਿਹੜੀ ਬਿਲਕੁਲ ਹੀ ਫਿੱਕੀਆਂ ਹੁੰਦੀਆਂ। ਜਦੋਂ ਅਸੀਂ ਨਮਕ ਵਾਲੇ ਪਾਣੀ ਵਿੱਚ ਇਹਨਾਂ ਨੂੰ ਬੋਇਲ ਕਰਦੇ ਹਾਂ ਤਾਂ ਅੰਦਰ ਤੱਕ ਨਮਕੀਨ ਹੋ ਜਾਂਦੀਆਂ ਨੇ। ਇਹਨਾਂ ਨੂੰ ਸਿਰਫ ਇੱਕ ਉਬਾਲੀ ਆਉਣ ਤੱਕ ਹੀ ਪਕਾਉਣਾ ਅਸੀਂ, ਜ਼ਿਆਦਾ ਬੋਇਲ ਨਹੀਂ ਕਰਨਾ। ਜਦੋਂ ਸਾਡੇ ਪਾਣੀ ਨੂੰ ਇੱਕ ਬੋਇਲ ਆ ਜਾਵੇ ਉਦੋਂ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਇੱਕ ਬੋਇਲ ਆ ਚੁੱਕੀ ਹੈ, ਹੁਣ ਇਹਨਾਂ ਨੂੰ ਅਸੀਂ ਇੱਕ ਕਿਸੇ ਬਰਤਨ 'ਚ ਕੱਢ ਲਾਂਗੇ। ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਨਿਚੋੜ ਲੈਣਾ ਅਸੀਂ, ਪਾਣੀ ਇਹਨਾਂ ਦੇ ਵਿੱਚ ਬਿਲਕੁਲ ਨਹੀਂ ਹੋਣਾ ਚਾਹੀਦਾ। ਹੁਣ ਗੈਸ 'ਤੇ ਇੱਕ ਪੈਨ ਰੱਖਾਂਗੇ ਅਸੀਂ, ਇਹਦੇ ਵਿੱਚ ਪਾਵਾਂਗੇ 1 ਚਮਚ ਤੇਲ ਦਾ। ਤੁਸੀਂ ਸਰ੍ਹੋਂ ਦਾ ਤੇਲ ਜਾਂ ਰਿਫਾਈਨਡ ਆਇਲ ਕੋਈ ਵੀ ਲੈ ਸਕਦੇ ਹੋ। ਇਹਨੂੰ ਚਾਰੋਂ ਤਰਫ ਫੈਲਾ ਲਵਾਂਗੇ ਪੈਨ ਦੇ। ਤੇਲ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਣੇ ਸੋਇਆ ਚੰਕਸ ਇਹਦੇ ਵਿੱਚ ਪਾ ਦੇਵਾਂਗੇ। ਸੋਇਆ ਚੰਕਸ ਨੂੰ ਅਸੀਂ 2 ਮਿੰਟ ਲਈ ਇਹਦੇ ਵਿੱਚ ਭੁੰਨਣਾ, ਬਿਲਕੁਲ ਸਲੋ ਗੈਸ 'ਤੇ ਭੁੰਨਾਂਗੇ। ਭੁੰਨ ਕੇ ਜਿਹੜੀ ਸਬਜ਼ੀ ਬਣਦੀ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਦੇ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਖਾਧੀ ਆ। ਬਿਲਕੁਲ ਹੀ ਅਲੱਗ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਇਹ। ਇਹਨਾਂ ਨੂੰ 2 ਸੈਕਿੰਡ ਲਈ ਭੁੰਨਣਾ ਅਸੀਂ ਤੇਲ ਵਿੱਚ। ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਨਮਕ ਦਾ। ਨਮਕ ਅਸੀਂ ਦੇਖ ਕੇ ਪਾਵਾਂਗੇ, ਅਸੀਂ ਪਹਿਲਾਂ ਪਾਣੀ ਵਿੱਚ ਵੀ ਐਡ ਕੀਤਾ ਸੀਗਾ। ਅਤੇ ਇੱਕ ਚੁਟਕੀ ਇਹਦੇ ਵਿੱਚ ਅਸੀਂ ਹਲਦੀ ਦੀ ਪਾਵਾਂਗੇ, ਅਸੀਂ ਕਲਰ ਲਈ ਪਾ ਰਹੇ ਹਾਂ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਇਹਦੇ ਨਾਲ ਜਿਹੜਾ ਸੋਇਆ ਚੰਕਸ ਦਾ ਕਲਰ ਹੈ ਵਧੀਆ ਆ ਜਾਂਦਾ ਆ। ਜਦੋਂ ਅਸੀਂ ਇਹਨਾਂ ਨੂੰ ਸਬਜ਼ੀ ਵਿੱਚ ਐਡ ਕਰਦੇ ਹਾਂ ਤਾਂ ਇਹ ਫਿੱਕੀਆਂ ਨਹੀਂ ਲੱਗਦੀਆਂ ਅਤੇ ਇਹਨਾਂ ਦਾ ਕਲਰ ਵੀ ਬਹੁਤ ਵਧੀਆ ਲੱਗਦਾ ਸਬਜ਼ੀ ਵਿੱਚ ਪਾਇਆ ਹੋਇਆ। 2 ਸੈਕਿੰਡ ਲਈ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਵਾਂਗੇ।
ਜਦੋਂ ਤੱਕ ਇਹ ਬਿਲਕੁਲ ਡਰਾਈ ਨਾ ਹੋ ਜਾਣ, ਉਦੋਂ ਤੱਕ ਇਹਨਾਂ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ ਅਸੀਂ। ਦੇਖੋ, ਕਲਰ ਕਿੰਨਾ ਵਧੀਆ ਆਇਆ ਆ, ਬਿਲਕੁਲ ਭੁੰਨ ਕੇ ਤਿਆਰ ਆ ਸਾਡੇ ਸੋਇਆਬੀਨ ਦੀਆਂ ਬੜੀਆਂ ਵੀ ਕਹਿ ਸਕਦੇ ਆ ਤੁਸੀਂ ਇਹਨਾਂ ਨੂੰ। ਬਿਲਕੁਲ ਭੁੰਨ ਹੋ ਚੁੱਕੇ, ਇਹਨਾਂ ਨੂੰ ਅਲੱਗ ਬਰਤਨ ਵਿੱਚ ਕੱਢ ਲਾਂਗੇ ਅਸੀਂ। ਹੁਣ ਐਸੇ ਪੈਨ ਵਿੱਚ 1 ਚਮਚ ਆਇਲ ਦਾ ਅਸੀਂ ਹੋਰ ਐਡ ਕਰਾਂਗੇ। ਇਹਨੂੰ ਵੀ ਚੰਗੀ ਤਰ੍ਹਾਂ ਅਸੀਂ ਫੈਲਾ ਲਵਾਂਗੇ ਆ, ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਅਸੀਂ, ਮੈਂ 2 ਪਿਆਜ਼ ਲਏ ਆ, ਪਿਆਜ਼ ਦੀਆਂ ਪਰਤਾਂ ਉਤਾਰ ਕੇ ਬੜੇ ਸਾਈਜ਼ ਵਿੱਚ ਲੈਣਾ ਇਸ ਤਰੀਕੇ ਨਾਲ ਡਾਈਸ ਵਿੱਚ ਕੱਟ ਕੇ, ਤੇ 2 ਸ਼ਿਮਲਾ ਮਿਰਚ ਨੂੰ ਅਸੀਂ ਡਾਈਸ ਵਿੱਚ ਕਟਿੰਗ ਕਰਕੇ ਲਿਆ ਆ। 2 ਮਿੰਟ ਲਈ ਅਸੀਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਵੀ ਅਸੀਂ 2 ਮਿੰਟ ਲਈ ਫਰਾਈ ਕਰ ਲਾਂਗੇ ਲਗਾਤਾਰ ਚਲਾਉਂਦੇ ਹੋਏ, ਜਦੋਂ ਕਿ ਸੌਫਟ ਨਾ ਹੋ ਜਾਣ। ਪਿਆਜ਼ ਦੀਆਂ ਛੋਟੇ ਆਕਾਰ ਦਾ ਪਿਆਜ਼ ਲੈ ਕੇ ਉਹਦੀਆਂ ਉੱਪਰ ਤੋਂ ਪਰਤਾਂ ਉਤਾਰ ਕੇ ਲੈ ਲੈਣੇ ਆ। ਇਹ ਸਬਜ਼ੀ ਵਿੱਚ ਪਾਇਆ ਹੋਇਆ ਵਧੀਆ ਲੱਗਦਾ ਆ। ਦੇਖੋ, 2 ਸੈਕਿੰਡ ਲਈ ਅਸੀਂ ਪਕਾ ਲਿਆ, ਇਹ ਬਿਲਕੁਲ ਸੌਫਟ ਹੋ ਚੁੱਕੇ। ਇਹਨਾਂ ਨੂੰ ਹੁਣ ਅਲੱਗ ਬਰਤਨ 'ਚ ਕੱਢ ਲਾਂਗੇ। ਸੌਫਟ ਹੋਣ ਤੱਕ ਇਹਨਾਂ ਨੂੰ ਪਕਾਉਣਾ ਹੈ ਅਸੀਂ। ਗੈਸ 'ਤੇ ਕੜਾਈ ਰੱਖਾਂਗੇ। ਕੜਾਈ ਵਿੱਚ 2 ਚਮਚ ਅਸੀਂ ਤੇਲ ਦੇ ਪਾਏ ਆ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਇਹਦੇ ਵਿੱਚ ਪਾਵਾਂਗੇ 4 ਤੋਂ 5 ਲਸਣ ਦੀਆਂ ਕਲੀਆਂ ਤੇ 1 ਇੰਚ ਅਦਰਕ ਦਾ ਟੁਕੜਾ, ਸਾਬਤਾ ਹੀ ਪਾਣਾ ਅਸੀਂ, ਕਟਿੰਗ ਕਰਕੇ ਨਹੀਂ ਪਾਣਾ। ਤੇ 2 ਪਿਆਜ਼ ਲਏ ਸੀ। ਪਿਆਜ਼ ਨੂੰ ਅਸੀਂ ਲੰਬੇ ਲੰਬੇ ਪੀਸ ਵਿੱਚ, ਬਿਲਕੁਲ ਪਤਲੇ ਪੀਸ ਵਿੱਚ ਕੱਟ ਕਰਕੇ ਲਿਆ ਹੈ। ਤੇ 4 ਆਪਾਂ ਪਾਵਾਂਗੇ ਇਹਦੇ ਵਿੱਚ ਹਰੀਆਂ ਮਿਰਚਾਂ। ਹਰੀ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਘੱਟ ਵੱਧ ਕਰ ਸਕਦੇ ਹੋ। ਜੇ ਜ਼ਿਆਦਾ ਤਿੱਖੀ ਨਹੀਂ ਹੈਗੀ ਤਾਂ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ। ਇਹ ਬਿਲਕੁਲ ਤਿੱਖੀਆਂ ਨਹੀਂ ਸੀਗੀਆਂ, ਇਸ ਕਰਕੇ ਮੈਂ 4 ਪਾਈਆਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਨਾਂ ਨੂੰ ਘੱਟ ਵੱਧ ਕਰ ਸਕਦੇ ਹੋ। ਪਿਆਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇਹ ਸਬਜ਼ੀ ਬਿਲਕੁਲ ਅਸੀਂ ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ, ਇਸ ਕਰਕੇ ਇਹਦੇ ਵਿੱਚ ਪਿਆਜ਼ ਦੀ ਮਾਤਰਾ ਥੋੜ੍ਹੀ ਜ਼ਿਆਦਾ ਪੈਂਦੀ ਹੁੰਦੀ ਆ। ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਵੀ ਅਸੀਂ ਸਲੋ ਟੂ ਮੀਡੀਅਮ ਗੈਸ 'ਤੇ ਚੰਗੀ ਤਰ੍ਹਾਂ ਪਕਾ ਲਵਾਂਗੇ, ਜਦੋਂ ਤੱਕ ਇਹਨਾਂ ਦਾ ਕਲਰ ਆ ਜਿਹੜਾ ਬਰਾਊਨ ਨਾ ਹੋ ਜਾਵੇ। ਦੇਖੋ, ਕਲਰ ਆ ਜਿਹੜਾ ਬਿਲਕੁਲ ਬਰਾਊਨ ਹੋ ਚੁੱਕਿਆ ਸੀ। 5 ਮਿੰਟ, 5-6 ਮਿੰਟ ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਭੁੰਨ ਲਿਆ ਸੀਗਾ। ਲਸਣ ਵੀ ਬਿਲਕੁਲ ਭੁੰਨ ਚੁੱਕਿਆ ਆ। ਹੁਣ ਇਹਨੂੰ ਸਾਈਡ ਵਿੱਚ ਕਰ ਲਾਂਗੇ ਅਸੀਂ। ਥੋੜ੍ਹਾ ਥੋੜ੍ਹਾ ਸਾਈਡ ਵਿੱਚ ਕਰਕੇ ਦਬਾ ਦਬਾ ਕੇ ਇਹਦੇ ਵਿੱਚੋਂ ਜਿਹੜਾ ਐਕਸਟਰਾ ਆਇਲ ਆ ਉਹ ਅਸੀਂ ਕੱਢ ਲਵਾਂਗੇ। ਇਹਨੂੰ ਠੰਡਾ ਹੋਣ ਤੋਂ ਬਾਅਦ ਇਹਨਾਂ ਨੂੰ ਅਸੀਂ ਪੀਸਣਾ ਆ, ਕਿਉਂਕਿ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਕੇ ਠੰਡਾ ਕਰ ਲਾਂਗੇ। ਠੰਡਾ ਹੋਣ ਤੋਂ ਬਾਅਦ ਇੱਕ ਮਿਕਸੀ ਦਾ ਜਾਰ ਲਵਾਂਗੇ। ਜਾਰ ਵਿੱਚ ਅਸੀਂ ਜਿਹੜੇ ਪਿਆਜ਼ ਭੁੰਨ ਕੇ ਰੱਖੇ ਸੀ, ਉਹ ਇਹਦੇ ਵਿੱਚ ਐਡ ਕਰ ਦੇਣੇ ਆ। ਜਦੋਂ ਅਸੀਂ ਮਸਾਲਾ ਮਿਕਸੀ ਵਿੱਚ ਨੂੰ ਚਲਾਉਣਾ ਤਾਂ ਬਿਲਕੁਲ ਠੰਡਾ ਹੋਣਾ ਚਾਹੀਦਾ। ਤੁਸੀਂ ਪੱਖੇ ਦੀ ਹਵਾ ਵਿੱਚ ਰੱਖ ਕੇ ਵੀ ਇਹਨੂੰ ਠੰਡਾ ਕਰ ਸਕਦੇ ਹੋ। ਬਿਲਕੁਲ ਗਰਮ ਨਾ ਹੋਵੇ ਮਸਾਲਾ ਆਪਣਾ। ਪਿਆਜ਼ ਚੰਗੀ ਤਰ੍ਹਾਂ ਭੁੰਨ ਹੋ ਚੁੱਕੇ ਆ ਅਤੇ ਲਸਣ ਵੀ। ਅਤੇ ਨਾਲ ਇਹਦੇ ਵਿੱਚ ਅਸੀਂ ਐਡ ਕਰਾਂਗੇ 1 ਕੱਪ ਦਹੀਂ ਦਾ। ਦਹੀਂ ਠੰਡਾ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ, ਬਿਲਕੁਲ ਫਰੈਸ਼ ਦਹੀਂ ਲੈਣਾ ਅਸੀਂ, ਤਾਜ਼ਾ ਦਹੀਂ, ਨਾ ਹੀ ਖੱਟਾ ਹੋਵੇ ਜ਼ਿਆਦਾ। ਇਹਨੂੰ ਅਸੀਂ ਬਿਲਕੁਲ ਬਰੀਕ ਪੀਸ ਲੈਣਾ ਦਹੀਂ ਪਾ ਕੇ। ਇਸ ਤਰੀਕੇ ਨਾਲ ਅਸੀਂ ਪੇਸਟ ਤਿਆਰ ਕਰ ਲਿਆ, ਦੇਖੋ ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਉਸੇ ਕੜਾਹੀ ਵਿੱਚ ਪਹਿਲਾਂ 1 ਚਮਚ ਤੇਲ ਦਾ ਸੀਗਾ, 1 ਚਮਚ ਹੋਰ ਐਡ ਕਰਾਂਗੇ ਅਸੀਂ। ਚੰਗੀ ਤਰ੍ਹਾਂ ਇਹਨੂੰ ਤੇਲ ਨੂੰ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ 1 ਚਮਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਪਹਿਲਾਂ।
ਜੀਰਾ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ। ਇਹਦੇ ਵਿੱਚ ਮੈਂ 2 ਟਮਾਟਰ ਲਏ ਆ, ਬਰੀਕ ਪੀਸ ਵਿੱਚ ਕੱਟ ਕੇ ਲੈਣੇ ਆ ਅਸੀਂ ਟਮਾਟਰਾਂ। ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤੇਲ ਵਿੱਚ। ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ ਦਾ। ਨਮਕ ਤੁਸੀਂ ਦੇਖ ਕੇ ਪਾਣਾ, ਕਿਉਂਕਿ ਪਹਿਲਾਂ ਵੀ ਅਸੀਂ ਐਡ ਕੀਤਾ ਹੋਇਆ ਨਮਕ। ਨਮਕ ਪਾਉਣ ਨਾਲ ਜਿਹੜੇ ਆਪਣੇ ਟਮਾਟਰ ਆ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਹੋ ਜਾਂਦੇ ਆ। ਹੁਣ ਇਹਦੇ 'ਚ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਧਨੀਆ ਪਾਊਡਰ ਦਾ ਅਤੇ ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਜੇ ਤੁਸੀਂ ਕਸ਼ਮੀਰੀ ਲਾਲ ਮਿਰਚ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਇਹ ਅਸੀਂ ਕਲਰ ਲਈ ਪਾ ਰਹੇ ਹਾਂ, ਇਹਦੇ ਨਾਲ ਕਲਰ ਵਧੀਆ ਆਉਂਦਾ ਸਬਜ਼ੀ ਦਾ, ਕਿਉਂਕਿ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਸੀਗੀਆਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਆ ਜਿਹੜੇ ਨਮਕ ਮਿਰਚ ਆ ਉਹ ਘੱਟ ਵੱਧ ਕਰ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਾਂਗੇ। 1 ਚਮਚ ਇਹਦੇ ਵਿੱਚ ਅਸੀਂ ਪਾਣੀ ਦਾ ਐਡ ਕਰਾਂਗੇ, ਕਿਉਂਕਿ ਪਾਣੀ ਪਾਉਣ ਨਾਲ ਜਿਹੜੇ ਆਪਣੇ ਮਸਾਲੇ ਆ ਉਹ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਂਦੇ ਆ। ਇਹਨਾਂ ਦਾ ਕੱਚਾ ਫਲੇਵਰ ਬਿਲਕੁਲ ਖਤਮ ਹੋ ਜਾਂਦਾ ਜਦੋਂ ਅਸੀਂ ਇਹਨੂੰ ਪਾਣੀ ਪਾ ਕੇ ਇਹਨੂੰ ਭੁੰਨਦੇ ਹਾਂ ਤਾਂ। ਦੇਖੋ, ਉੱਪਰ ਤੇਲ ਇਹਨਾਂ ਨੂੰ ਮਸਾਲਿਆਂ ਨੇ ਛੱਡਣਾ ਸ਼ੁਰੂ ਕਰਤੇ ਆ। ਇਹਦਾ ਮਤਲਬ ਆਪਣਾ ਮਸਾਲਾ ਜਿਹੜਾ ਬਿਲਕੁਲ ਭੁੰਨ ਕੇ ਤਿਆਰ ਹੈ। ਹੁਣ ਜਿਹੜੇ ਅਸੀਂ ਪਿਆਜ਼ ਅਤੇ ਦਹੀਂ ਨੂੰ ਪੀਸ ਕੇ ਰੱਖਿਆ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਜਦੋਂ ਵੀ ਅਸੀਂ ਇਹਦੇ ਵਿੱਚ ਦਹੀਂ ਐਡ ਕਰਨਾ ਤਾਂ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਣੀ ਹੈ, ਕਿਉਂਕਿ ਦਹੀਂ ਪਾਉਣ ਨਾਲ ਕਈ ਵਾਰ ਅਸੀਂ ਜਿਹੜਾ ਸਾਡਾ ਦਹੀਂ ਆ ਉਹ ਫਟਣਾ ਸ਼ੁਰੂ ਹੋ ਜਾਂਦਾ ਜਦੋਂ ਅਸੀਂ ਗ੍ਰੇਵੀ ਵਿੱਚ ਪਾਉਂਦੇ ਹਾਂ ਤਾਂ। ਇਸ ਕਰਕੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ ਅਤੇ ਲਗਾਤਾਰ ਚਲਾਉਂਦੇ ਹੋਏ ਅਸੀਂ ਗੈਸ ਦੀ ਫਲੇਮ ਸਲੋ ਰੱਖ ਕੇ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਅਸੀਂ, ਜਦੋਂ ਤੱਕ ਇੱਕ ਬੋਇਲ ਨਾ ਆ ਜਾਵੇ ਉਦੋਂ ਤੱਕ ਅਸੀਂ ਬਿਲਕੁਲ ਨਹੀਂ ਛੱਡਣਾ। ਇੱਕ ਬੋਇਲ ਆ ਚੁੱਕੀ ਹੈ। ਹੁਣ ਇਹਦੇ ਵਿੱਚ ਅਸੀਂ ਸੋਇਆ ਚੰਕਸ ਆਪਣੀ ਐਡ ਕਰ ਦਾਂਗੇ। ਇਹਨਾਂ ਨੂੰ 2 ਸੈਕਿੰਡ ਲਈ ਅਸੀਂ ਚਲਾਉਂਦੇ ਹੋਏ ਗ੍ਰੇਵੀ ਵਿੱਚ ਪਕਾ ਲਵਾਂਗੇ, ਤਾਂ ਕਿ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਆਪਣੇ ਸੋਇਆਬੀਨ ਵਿੱਚ ਅੰਦਰ ਤੱਕ ਰਚ ਜਾਣ। 2 ਸੈਕਿੰਡ ਲਈ ਅਸੀਂ ਪਕਾ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ। ਗੈਸ ਦੀ ਫਲੇਮ ਸਲੋ ਹੀ ਰੱਖਣੀ ਹੈ, ਕਿਉਂਕਿ ਅਸੀਂ ਦਹੀਂ ਐਡ ਕੀਤਾ ਹੋਇਆ, ਕਈ ਵਾਰ ਦਹੀਂ ਫਟਣਾ ਸ਼ੁਰੂ ਹੋ ਜਾਂਦਾ ਆ। 2 ਮਿੰਟ ਹੋ ਚੁੱਕੇ ਆ ਦੇਖੋ ਸੋਇਆਬੀਨ ਨੂੰ ਪੱਕਦਿਆਂ ਨੂੰ। ਇਹਦੇ ਵਿੱਚ 2 ਕੱਪ ਅਸੀਂ ਗਰਮ ਪਾਣੀ ਦੇ ਐਡ ਕਰਾਂਗੇ। ਪਾਣੀ ਹਮੇਸ਼ਾ ਗਰਮ ਕਰਕੇ ਹੀ ਐਡ ਕਰਨਾ ਜਦੋਂ ਵੀ ਤੁਸੀਂ ਗ੍ਰੇਵੀ ਵਿੱਚ ਕਰਨਾ, ਕਿਉਂਕਿ ਇਹਦੇ ਨਾਲ ਕੁਕਿੰਗ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲਦਾ ਰਹਿੰਦਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਨੂੰ ਹੁਣ ਢੱਕ ਕੇ ਪਕਾ ਲਵਾਂਗੇ 5 ਮਿੰਟ ਲਈ, ਸਲੋ ਟੂ ਮੀਡੀਅਮ ਗੈਸ 'ਤੇ 5 ਮਿੰਟ ਲਈ ਇਹਨੂੰ ਢੱਕ ਕੇ ਪੱਕਣ ਦੇਵਾਂਗੇ ਅਸੀਂ ਚੰਗੀ ਤਰ੍ਹਾਂ। 5 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲ ਕੇ ਤਿਆਰ ਹੋਈਆਂ ਆਪਣੀ ਚੰਕਸ ਹੈ ਜਿਹੜੀਆਂ। ਗ੍ਰੇਵੀ ਵੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇੱਕਦਮ ਰੈਸਟੋਰੈਂਟ ਸਟਾਈਲ ਕਰੀਮੀ ਕਰੀਮੀ ਗ੍ਰੇਵੀ ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਸ਼ਿਮਲਾ ਮਿਰਚ ਅਤੇ ਪਿਆਜ਼ ਜਿਹੜੇ ਅਸੀਂ ਫਰਾਈ ਕਰਕੇ ਰੱਖੇ ਸੀਗੇ।
ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਗਰਮ ਮਸਾਲਾ, ਇਹ ਅਸੀਂ ਲਾਸਟ ਵਿੱਚ ਐਡ ਕਰਾਂਗੇ। ਗਰਮ ਮਸਾਲਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਸਬਜ਼ੀ ਨੂੰ ਤੇ 2 ਮਿੰਟ ਲਈ ਅਸੀਂ ਹੋਰ ਇਹਨੂੰ ਢੱਕ ਕੇ ਪਕਾ ਲਵਾਂਗੇ। 2 ਮਿੰਟ ਬਾਅਦ ਚੈੱਕ ਕਰ ਲਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਆਪਣੀ ਸਬਜ਼ੀ ਦਾ, ਬਹੁਤ ਹੀ ਜ਼ਿਆਦਾ ਇੱਕਦਮ ਟੈਕਸਚਰ ਹੈ ਜਿਹੜਾ, ਦੇਖੋ ਇੱਕਦਮ ਕਰੀਮੀ ਆਇਆ ਇਹਦਾ। ਕਰੀਮ ਪਾਉਣ ਦੀ ਵੀ ਸਾਨੂੰ ਕੋਈ ਮਲਾਈ ਪਾਉਣ ਦੀ ਲੋੜ ਨਹੀਂ ਹੈਗੀ। ਬਾਅਦ ਵਿੱਚ ਅਸੀਂ ਲਾਸਟ ਵਿੱਚ ਇੱਕ ਟਮਾਟਰ ਐਡ ਕਰਾਂਗੇ। ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਜਿਹੜਾ ਸਬਜ਼ੀ ਦਾ ਲੁੱਕ ਹੈ ਉਹ ਬਹੁਤ ਵਧੀਆ ਆਉਂਦਾ। ਅਤੇ ਨਾਲ ਹੀ ਹਰਾ ਧਨੀਆ ਐਡ ਕਰ ਦਾਂਗੇ। ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਜਿਹੜੇ ਅਸੀਂ ਟਮਾਟਰ ਐਡ ਕੀਤੇ ਉਹ ਬਿਲਕੁਲ ਨਹੀਂ ਪਕਾਉਣੇ, ਅਸੀਂ ਇੱਕਦਮ ਕਰੰਚੀ ਰੱਖਾਂਗੇ ਉਹਨਾਂ ਨੂੰ। ਸਬਜ਼ੀ ਸਾਡੀ ਬਿਲਕੁਲ ਤਿਆਰ ਹੈ। ਅਸੀਂ ਗੈਸ ਦੀ ਫਲੇਮ ਅਸੀਂ ਬੰਦ ਕਰ ਦੇਣੀ ਹੈ। ਇਹਨੂੰ ਅਸੀਂ ਹੁਣ ਸਰਵ ਕਰ ਲਾਂਗੇ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਟਰਾਈ ਜ਼ਰੂਰ ਕਰਿਓ ਆਪਣੇ ਘਰੇ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਰਿਪਲਾਈ ਜ਼ਰੂਰ ਕਰਿਓ।